ਲਓ ਜੀ, ਆਪਾਂ ਪਹੁੰਚ ਗਏ ਰਸਤੇ 'ਚ।
ਲਓ ਜੀ ਵਾਹਿਗੁਰੂ, ਆਪਾਂ ਚੱਲੇ ਆਂ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਅੱਜ। ਆਪਾਂ ਪਹੁੰਚ ਗਏ ਕਰਲਾਂ ਵਾਲੇ ਟੋਭੇ ਤੇ। ਉਦੋਂ ਬਾਅਦ ਤੁਹਾਨੂੰ ਸਾਰੀ ਵੀਡੀਓ ਦਿਖਾਉਣੇ ਆ, ਦਰਸ਼ਨ ਕਰੋ। ਆਪਣਾ ਹੈਗਾ ਮੋਟਰਾਂ ਤੇ ਯਾਤਰਾ ਕਰਦੇ। ਆਪਣਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਉਹ ਖਾਈ ਦੇਖੋ ਕਿੱਡੀ ਵੱਡੀ ਆ, ਤੇ ਉਹ ਥੱਲੇ ਟਨਲ ਬਣੀ ਜਾਂਦੀ ਆ। ਇਹ ਪਹਾੜੀ ਦੇ ਵਿੱਚ ਦੀ ਗੁਫਾ ਨਿਕਲਦੀ ਆ ਗਾਹਾਂ ਭਾਖੜਾ ਡੈਮ ਤੋਂ ਗਾਹਾਂ ਜਾ ਕੇ। ਤੇ ਆ ਗਏ ਜੀ ਅੱਗੇ ਮਾਤਾ ਨੈਣਾ ਦੇਵੀ ਦੇ ਪਹਾੜ, ਤੇ ਆ ਗਈ ਭਾਖੜਾ ਡੈਮ। ਤੇ ਇਹ 'ਚ ਪਾਣੀ ਬਹੁਤ ਜ਼ਿਆਦਾ, ਇਹ ਪਾਣੀ ਸਤਲੁਜ ਦਰਿਆ 'ਚ ਪੈਂਦਾ ਹੈਗਾ ਜਾ ਕੇ ਅੱਗੇ। ਤੇ ਇਧਰਲੇ ਪਾਸੇ ਡੈਮ ਆ। ਤੇ ਕਰੋ ਦਰਸ਼ਨ ਤੁਸੀਂ। ਲਓ ਜੀ, ਆਪਾਂ ਚੱਲੇ ਆਂ ਮਾਤਾ ਨੈਣਾ ਦੇਵੀ ਦੇ ਪਹਾੜਾਂ ਦੇ ਯਾਤਰਾ ਤੇ। ਆ ਦੇਖੋ ਦਰਸ਼ਨ, ਸੰਗਤ ਬਹੁਤ ਆਈ ਵੀ ਆ। ਆ ਗਾਹਾਂ ਗੋਲਡੀ ਤੇ ਰਸ਼ਨ ਵਰਗੇ ਆ। ਤੇ ਆਹ ਰਸਤਾ ਇੱਕ ਅਲੱਗ ਰਸਤਾ ਹੋਰ ਬਣੀ ਜਾਂਦਾ ਇਹ। ਤੇ ਪੱਥਰਾਂ ਨੂੰ ਕੱਟ ਕੱਟ ਕੇ ਸੈਣੀ ਹਥੌੜਿਆਂ ਨਾਲ। ਤੇ ਅੱਗੇ ਦੇਖੋ, ਆ ਆ ਗਿਆ ਉਹ ਭਾਖੜਾ ਡੈਮ ਵਾਲਾ ਇਧਰਲਾ ਪਾਸਾ। ਲਓ ਜੀ, ਆਪਾਂ ਪਹੁੰਚ ਗਏ ਮਾਤਾ ਦੇ ਮੰਦਿਰ 'ਚ, ਕਰੋ ਦਰਸ਼ਨ। ਰਸ਼ ਬਹੁਤ ਜ਼ਿਆਦਾ ਹੈ ਜੀ, ਰਸ਼ ਬਹੁਤ ਜ਼ਿਆਦਾ ਆ। ਕਿਉਂ ਸਾਉਣ ਦਾ ਮਹੀਨਾ ਕਰਕੇ ਰਸ਼ ਹੋ ਹੀ ਜਾਂਦਾ ਮੱਲੋ ਮੱਲੀ। ਤੇ ਦੇਖੋ, ਕਰੋ ਦਰਸ਼ਨ, ਜੈਕਾਰੇ ਮਾਤਾ ਦੇ। ਦੇਖੋ, ਰਸ਼ ਬਹੁਤ ਜ਼ਿਆਦਾ ਰਸ਼ ਆ। ਮੀਂਹ ਪਈ ਜਾਂਦਾ, ਮੀਂਹ ਕਰਕੇ ਥੋੜ੍ਹੀ ਜਿਹੀ ਤਕਲੀਫ ਤਾਂ ਆਉਂਦੀ ਆ, ਏਦਾਂ ਕੋਈ ਨਹੀਂ ਚੱਕਰ। ਕਰੋ ਦਰਸ਼ਨ ਤੁਸੀਂ ਇੱਧਰ ਮਾਤਾ ਦੇ। ਆਪਾਂ ਨੂੰ ਮੱਥਾ ਟੇਕਣ ਲੱਗਿਆਂ ਨੂੰ 1 ਘੰਟਾ ਲੱਗ ਗਿਆ ਜੀ ਪੂਰਾ, ਇੰਨਾ ਰਸ਼ ਹੋਇਆ ਹੋਇਆ। ਤੇ ਇੱਧਰ ਸੇਵਾਦਾਰ, ਪੁਲਿਸ ਸੇਵਾਦਾਰ ਲੱਗੇ ਹੋਏ ਆ ਤੇ ਪ੍ਰਬੰਧ ਪੂਰਾ ਗਾ। ਲਓ ਜੀ, ਆਪਾਂ ਲਾਈਨ 'ਚ ਅੱਗੇ ਆ ਗਏ। ਦੇਖੋ, ਕਰੋ ਦਰਸ਼ਨ। ਬਸ ਥੋੜ੍ਹੇ ਜਿਹੇ ਬੱਚਿਆਂ ਕਰਕੇ ਤਕਲੀਫ ਹੁੰਦੀ ਆ, ਹੋਰ ਤਾਂ ਕੋਈ ਚੱਕਰ ਨਹੀਂ ਐਡਾ। ਮਾਤਾ ਦੇ ਦਰਸ਼ਨਾਂ ਨੂੰ ਚੱਲੇ ਆ। ਦੇਖੋ।
ਮੋਢਿਆਂ ਤੇ ਬਿਠਾ, ਮੋਢਿਆਂ ਤੇ। ਐ।
ਵੀਡੀਓ ਬਣਾਉਣੀ, ਮੈਂ ਲਫੇੜਾ ਮਾਰਨ ਲੱਗਾ ਵੀ ਘੋਲ ਕਰਦਾ, ਪਰ ਲਾਈ ਸੀ ਮੈਂ ਲਫੇੜਾ ਇੱਕ। ਆਪਾਂ ਕਿਹੜਾ ਡਰਦੇ ਆ ਕਿਸੇ ਤੋਂ ਯਾਰ, ਕੋਈ ਹੋਵੇ। ਘੋਲ ਕੋਈ 1 ਮਿੰਟ 'ਚ ਮਾਰਦਾ।
ਅੱਗੇ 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 ਬਣਾ, ਚੱਲਦੇ ਚੱਲਦੇ ਜਲਦੀ ਬਣਾਓ।
ਲਾਈਨ ਕਿਹੜੀ ਤੁਹਾਡੀ?
ਆਹ ਸੀ।
ਵੀਡੀਓ ਤੋਂ ਬਾਹਰ ਹੋ ਜਾ।
ਨਹੀਂ, ਲਾਈਨ ਲਾਈਨ 'ਚ ਹੀ ਆ ਵੀਰੇ, ਲਾਈਨ।
ਅੱਗੇ ਦੇਖਣਾ ਲਾਈਨ ਚੋਂ, ਲਾਈਨ ਤੋਂ ਬਾਹਰ ਹੋ ਤੁਸੀਂ।
ਨਹੀਂ ਨਹੀਂ, ਲਾਈਨ 'ਚ ਹੀ ਆ, ਇੱਧਰ ਹੋ ਜਾ ਬਾਈ। ਮਾੜਾ ਪਿੱਛੇ ਰਹਿਣਾ ਯਾਰ, ਕਿੱਧਰ ਲੱਗ ਗਿਆ? ਇੱਥੇ ਅਸੀਂ ਇਕੱਠੇ ਆ ਗਏ ਦੋਨੇ। ਮਾੜਾ ਹੋਈ ਪਿੱਛੇ।
ਲੱਗ ਜਾ ਇੱਧਰ ਮੇਰੇ ਮੂਹਰੇ ਲੱਗ ਜਾ।
ਸਹੀ ਗੱਲ ਆ।
ਜੈ ਮਾਤਾ ਦੀ, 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 ਜੈ ਮਾਤਾ ਦੀ।
ਫੋਨ ਖੋਸ ਲੈ ਫੋਨ ਕਰ ਲੈ।
ਭਾਈ ਰਾਹ ਛੱਡ ਦਿਓ।